ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਚਰਨਜੀਤ।
ਕਿੱਥੇ ਦੇ ਰਹਿਣ ਵਾਲੇ ਆ?
ਲਾਈ ਗੇਟ।
ਇੱਕ ਏਜੰਸੀ ਜਿਹੜੀ ਕੱਲ ਕੋਸਮੋ ਹੁੰਡਾਈ ਤੇ ਲੜਾਈ ਹੋਈ, ਤੁਹਾਡੀ ਹੋਈ ਸੀ ਲੜਾਈ ਉਹ?
ਭਾਜੀ, ਮੈਂ ਗੱਡੀ ਦਾ ਕਲੇਮ ਲੈਣ ਗਿਆ, ਕਲੇਮ ਵੀ ਨਹੀਂ ਲੈਣ ਗਿਆ। ਮੈਂ ਕਿਹਾ ਮੈਂ ਸ਼ਹਿਰੋਂ ਬਾਹਰ ਜਾਣਾ, ਸਿਰਫ ਇਹਦੀ ਲਾਈਟ ਬਦਲ ਦਿਓ। ਉੱਥੇ ਬਰਾਦਰੀ ਦਾ ਬੰਦਾ ਸੀ, ਤੁਹਾਨੂੰ ਉਹ ਫੁੱਦੀ ਦਾ ਪਿੱਛੇ ਆਇਆ, ਉਹਨੇ ਮੇਰੇ ਸਿਰ 'ਚ ਰੋਡ ਮਾਰਤੀ, ਠੀਕ ਆ, ਰੋਡ ਮਾਰਤੀ, ਨਾਲ ਦੇ ਮੁੰਡੇ ਦੇ ਹੱਥ ਤੇ ਕਿਰਪਾਨ ਵੱਜੀ ਆ। ਦੇਖ, ਮੇਰੀਆਂ ਵੀ ਉਂਗਲਾਂ ਵੱਢ ਹੋਈਆਂ। ਕਿਰਪਾਨ ਉਹਨਾਂ ਦੀ ਆਪਣੀ ਆ, ਠੀਕ ਆ। ਉਹ ਚੱਕੀ, ਮੈਂ ਉਹ ਕਿਰਪਾਨ ਖੋ ਕੇ ਉਹਨਾਂ ਦੇ ਮਾਰਨ ਲੱਗ ਗਿਆ ਤੇ ਮੈਂ ਆਪਣਾ ਬਚਾਅ ਤਾਂ ਕਰਨਾ ਹੀ ਆ। ਉਲਟਾ ਕਹਿਣ ਲੱਗੇ ਮੈਂ ਡਰੱਗ ਪੀਤੀ ਆ। ਤੁਹਾਡਾ ਬੁੜਾ ਦੇ ਕੇ ਗਿਆ ਮੈਨੂੰ ਡਰੱਗ? ਮੇਰੀ 14 ਲੱਖ ਦੀ ਗੱਡੀ ਆ, ਦੱਸੋ ਕੌਣ ਜ਼ਿੰਮੇਵਾਰ ਹੈ ਇਹਦਾ? ਉਹ ਮੁੰਡਾ ਰਾਤ ਦਾ ਹਸਪੀਟਲ ਵੀ ਨਹੀਂ ਗਿਆ, ਥਾਣੇ ਬਿਠਾਇਆ ਪਿਆ, ਨਾ ਉਹਦੇ ਪੱਟੀਆਂ ਹੋਈਆਂ, ਨਾ ਕੁਛ ਹੋਇਆ।
ਕੀ ਨਾਮ ਮੁੰਡੇ ਦੂਜੇ ਦਾ?
ਉਹਦਾ ਨਾਂ ਅਰਜੁਨ ਕਾਲੜਾ ਵਾ। ਉਹ ਥਾਣੇ ਹੀ ਨਹੀਂ ਬਿਠਾਇਆ ਪਿਆ, ਉਹਦੇ ਨਾ ਪੱਟੀਆਂ ਹੋਣ ਦਿੱਤੀਆਂ, ਨਾ ਕੁਛ ਹੋਣ ਦਿੱਤਾ। ਕੀ ਇਹਨਾਂ ਨੇ ਪੈਸੇ ਦੇ ਦਿੱਤੇ ਪੁਲਿਸ ਨੂੰ ਵੀ ਅਸੀਂ ਮਾਤੜਾ ਦਾ ਕੁਛ ਕੀਤਾ ਨਹੀਂ?
ਤੁਹਾਡੇ ਜਿਹੜੀਆਂ ਸੱਟਾਂ ਮਾਰੀਆਂ, ਕਿੰਨੇ ਜਣਿਆਂ ਨੇ ਮਾਰੀਆਂ ਵਾ?
ਮੇਰੇ ਪਿੱਛੇ ਦੋ ਵਾਰੀ ਰੋਡਾਂ ਮਾਰੀਆਂ, ਆਹ ਦੇਖ, ਇੱਕ ਇੱਥੇ ਸਿਰ ਫਟਿਆ ਵਾ, ਇੱਕ ਇੱਥੋਂ ਫਟਿਆ ਆ, ਮੇਰੀਆਂ ਦੋ ਉਂਗਲਾਂ ਵੱਢ ਹੋਈਆਂ ਵਾ। ਆਹ ਦੇਖ, ਆ ਦੋ ਦੇਖੋ, ਜਿਹਦੇ ਹੱਥ 'ਚ ਕਿਰਪਾਨ ਹੋਵੇ ਉਹਦੇ ਸੱਟਾਂ ਲੱਗਣੀਆਂ ਆ।
ਕਿੰਨੇ ਦਿਨ ਪਹਿਲਾਂ ਤੁਸੀਂ ਗੱਡੀ ਲੈ ਕੇ ਆਏ ਸੀਗੇ?
7 ਦਿਨ ਵੀ ਨਹੀਂ ਹੋਏ ਹਲੇ। ਤੇ ਟਾਇਰ ਫਟਦਾ, ਟਾਇਰ ਫਟਦੀ ਰੋਡ ਤੇ ਗੱਡੀ ਜਾ ਰਹੀ, ਟਾਇਰ ਫਟ ਗਿਆ ਤੇ ਸਾਈਡ ਵੱਜਣੀ ਆ। ਮੈਂ ਇਹਨਾਂ ਨੂੰ ਫੇਰ ਨਹੀਂ ਕੁਛ ਕਿਹਾ, ਚਲੋ ਕੋਈ ਨਹੀਂ, ਮੈਂ ਕਿਹਾ ਤੁਸੀਂ ਲਾਈਟ ਪਾ ਦਿਓ, ਮੈਂ ਇੱਥੇ ਨਿਕਲ ਜਾਣਾ, ਕਲੇਮ 10 ਦਿਨ ਬਾਅਦ ਦੇ ਦਿਓ। ਸਾਲੇ ਕਹਿੰਦੇ ਵੀ ਨਵੀਂ ਗੱਡੀ ਮੰਗਦਾ ਸੀ। ਮੈਂ ਬੇਵਕੂਫ ਆ, ਨਵੀਂ ਗੱਡੀ ਮੰਗੂੰਗਾ?
ਉੱਥੇ ਕੈਮਰੇ ਵਗੈਰਾ ਵੀ ਲੱਗੇ ਹੋਣੇ ਕੋਈ?
ਲੱਗੇ ਆ, ਸਾਰਾ ਸੀਸੀਟੀਵੀ ਕਢਾਓ। ਇਹਨਾਂ ਨੇ ਮੇਰੇ ਪਿੱਛੇ ਸਿਰ 'ਚ ਰੋਡ ਮਾਰੀ।
ਉਹ ਤਾਂ ਤੁਹਾਡੇ ਤੇ ਆਰੋਪ ਲਗਾ ਰਹੇ ਆ, ਕਹਿੰਦੇ ਅੰਦਰ ਆ ਕੇ ਇਹਨੇ ਹਮਲਾ ਕੀਤਾ।
ਲਾਣੇ ਹੀ ਆ, ਹੁਣ ਮੇਰੇ ਪਿੱਛੇ ਸੱਟਾਂ ਲੱਗਣੀਆਂ, ਮੈਂ ਫੇਰ ਬਾਅਦ ਚ ਮਾਰਨੇ ਨਹੀਂ? ਮੈਂ ਤਾਂ ਜਾਨੋਂ ਮਾਰ ਦੂੰਗਾ ਫੇਰ।
ਇੱਕ ਵੀਡੀਓ ਵੀ ਵਾਇਰਲ ਹੁੰਦੀ ਵੀ ਨਾਲ ਜਿਹੜੇ ਗੱਡੀ ਕੋਈ ਬੈਕ ਕਰਕੇ ਮਾਰਦਾ ਪਿਆ, ਉਹ
ਮੈਂ ਹੀ ਆ ਯਾਰ, ਮੇਰਾ ਸਿਰ ਪਾਟ ਗਿਆ ਸਾਰਾ ਕੁਝ, ਮੈਂ ਆਪਣਾ ਇਲਾਜ ਨਹੀਂ ਸੀ ਕਰਾਣਾ?
ਉਹਨਾਂ ਨੇ ਆਰੋਪ ਲਗਾਇਆ ਵੀ ਸਾਡੀ ਗੱਡੀ ਵੀ ਵਗੈਰਾ
ਉਹਨਾਂ ਨੂੰ ਲਾਈ ਜਾਣ ਦੋ, ਉਹਨਾਂ ਨੂੰ ਲਾਈ ਜਾਣ ਦੋ। ਮੇਰੇ ਸਿਰ 'ਚ ਸੱਤ ਟਾਂਕੇ ਲੱਗੇ ਪਏ ਆ, ਤਾਂ ਮੇਰੀਆਂ ਦੋਨੇ ਉਂਗਲਾਂ ਦੀਆਂ ਹੱਡੀਆਂ ਵੱਢ ਹੋਈਆਂ ਪਈਆਂ ਵਾ। ਇਹ ਹੁਣ ਤੁਸੀਂ ਦੇਖੋ ਇਨਸਾਫ ਕੀ ਕਰਨਾ ਵਾ।
ਪੁਲਿਸ ਅਧਿਕਾਰੀਆਂ
ਪੁਲਿਸ ਕਰੂੰਗੀ ਇਨਸਾਫ, ਕੋਈ ਨਹੀਂ, ਮੇਰੇ ਤੇ ਕਤਲ ਪੈਂਦਾ ਪੈ ਜਾਵੇ, ਮੈਂ ਉਹ ਮੈਨੇਜਰ ਤੇ ਜਿਹਨੇ ਮੇਰੇ ਰੋਡ ਮਾਰੀ ਆ, ਉਹ ਮੈਂ ਜਾਨੋਂ ਮਾਰਨੇ ਆ।